ਜੇਕਰ ਤੁਹਾਡੇ ਕੋਲ ਪੈਸੇ ਨਹੀਂ ਹਨ ਤਾਂ ਵੀ ਤੁਸੀਂ ਫ੍ਰੀ ਵਿੱਚ ਕੁਰਾਲੀ 'ਚ ਕਰ ਸਕਦੇ ਹੋ IELTS। ਵੀਰ IELTS ਨੇ ਲਿਆਂਦੀ ਇਲਾਕੇ ਦੇ ਲੋਕਾਂ ਦੇ ਲਈ ਨਵੀਂ ਆਫਰ। ਵੀਰ IELTS ਵੱਲੋਂ ਇੱਕ ਬੱਚਿਆਂ ਦੇ ਲਈ ਨਵੀਂ ਆਫਰ ਲਿਆਂਦੀ ਗਈ ਹੈ, ਜਿਸ ਦੇ ਤਹਿਤ IELTS ਦਾ ਕੋਰਸ ਹੁਣ ਫ੍ਰੀ ਦੇ ਵਿੱਚ ਕਰਵਾਇਆ ਜਾਵੇਗਾ। ਜੀ ਹਾਂ, ਫ੍ਰੀ ਦੇ ਵਿੱਚ ਹੁਣ IELTS ਦਾ ਕੋਰਸ ਕਰਵਾਇਆ ਜਾਵੇਗਾ ਅਤੇ ਕਿਸ ਤਰ੍ਹਾਂ ਕਰਵਾਇਆ ਜਾਵੇਗਾ, ਸਾਡੇ ਨਾਲ ਵੀਰ ਜੀ ਨੇ। ਵੀਰ ਜੀ, ਕਿਸ ਤਰ੍ਹਾਂ ਕੋਰਸ ਫ੍ਰੀ ਦੇ ਵਿੱਚ ਕਰਾਇਆ ਜਾਵੇਗਾ, ਪਹਿਲਾਂ ਜਾਣਕਾਰੀ ਦਿਓ ਜੀ।
ਅ, ਸਤਿ ਸ਼੍ਰੀ ਅਕਾਲ ਜੀ। ਵੀਰ ਜ਼ੈਡੋ ਐਕਸਪਰਟ ਕੁਰਾਲੀ ਹੈ ਜਿਹੜਾ ਹੁਣ ਇੱਕ ਸਪੈਸ਼ਲ ਆਫਰ ਲੈ ਕੇ ਆਇਆ ਕਿ ਜਿਹੜੇ ਬੱਚੇ ਨੇ IELTS ਕਰਨਾ ਹੈ, ਐਡਵਾਂਸ ਫੀਸ ਨਹੀਂ ਦੇਣੀ ਸਾਨੂੰ ਤੁਸੀਂ, ਇੱਕ ਦੋ ਤਿੰਨ ਮਹੀਨੇ ਦੀ ਫੀਸ ਨਹੀਂ ਦੇਣੀ। IELTS ਵਿੱਚ ਜੇ ਛੇ ਬੈਂਡ ਆ ਗਏ ਤਾਂ ਬਾਅਦ ਚ ਫੀਸ ਦੇਣੀ ਹੈ, ਸੱਤ ਬੈਂਡ ਆ ਗਏ ਤਾਂ ਬਾਅਦ ਚ ਦੇਣੀ ਹੈ। ਦੋ ਬੈਚ ਨੇ, ਇੱਕ ਛੇ ਬੈਂਡ ਵਾਲਾ, ਇੱਕ ਸੱਤ ਵਾਲਾ। ਫੀਸ ਕਦੋਂ ਦੇਣੀ ਹੈ? ਜਦ ਤੁਹਾਡੇ ਬੈਂਡ ਆ ਗਏ ਤਾਂ। ਇੱਕ ਰੁਪਿਆ ਪਹਿਲਾਂ ਨਹੀਂ, ਜੇ ਬੈਂਡ ਨਾ ਆਏ ਤਾਂ ਵੀ ਇੱਕ ਰੁਪਿਆ ਦੇਣ ਦੀ ਜ਼ਰੂਰਤ ਨਹੀਂ ਹੈਗੀ।
ਅ, ਕਿੰਨੇ ਬੱਚਿਆਂ ਦੀ ਸੀਟ ਰੱਖੀ ਗਈ ਹੈ ਇਹਦੇ ਵਾਸਤੇ?
ਐਟ ਪ੍ਰੈਜ਼ੈਂਟ ਤੀਹ ਦਾ ਬੈਚ ਹੀ ਚਲਾਵਾਂਗੇ, ਲਿਮਟਿਡ ਸੀਟਸ ਨੇ, ਕਿਉਂਕਿ ਇਹਦੇ ਵਿੱਚ ਰਿਸਕ ਲੈਵਲ ਹੈਗਾ ਹੈ, ਤਾਂ ਤੀਹ ਬੱਚਿਆਂ ਦਾ ਇਨੀਸ਼ੀਅਲ ਅਸੀਂ ਬੈਚ ਚਲਾ ਰਹੇ ਹਾਂ, ਜਿਨ੍ਹਾਂ ਦੀ ਫੀਸ ਅਸੀਂ ਚਾਹੇ ਤਿੰਨ ਮਹੀਨੇ ਪੜ੍ਹਨ, ਚਾਰ ਮਹੀਨੇ ਪੜ੍ਹਨ, ਜਿੱਦਣ ਰਿਜ਼ਲਟ ਆ ਗਿਆ, ਜੇ ਬੈਂਡ ਆ ਗਏ ਤਾਂ ਲਵਾਂਗੇ, ਨਹੀਂ ਤਾਂ ਰੁਪਈਆ ਨਹੀਂ ਲੱਗੂਗਾ।
ਕਲਾਸਿਸ ਕਦੋਂ ਤੋਂ ਸਟਾਰਟ ਹੋਏਗੀ ਜੀ?
ਕਲਾਸਿਸ ਸ਼ੁਰੂ ਨੇ ਜੀ, ਬਸ ਅੱਜ ਤੋਂ ਆਫਰ ਕੱਢਿਆ ਤੇ ਆਲਰੇਡੀ ਹੁਣ ਸਾਡੇ ਕੋਲ ਤਿੰਨ ਚਾਰ ਰਜਿਸਟ੍ਰੇਸ਼ਨ ਆ ਚੁੱਕੀਆਂ ਨੇ, ਕਲਾਸਿਸ ਆਲਰੇਡੀ ਸ਼ੁਰੂ ਨੇ।
ਜੇਕਰ ਬੱਚੇ ਦੇ ਛੇ ਬੈਂਡ ਆਉਂਦੇ ਆ ਤੇ ਦੋ ਮਹੀਨੇ ਉਹ ਕੋਰਸ ਕਰਦਾ ਹੈ ਤੇ ਫਿਰ ਦੋ ਮਹੀਨੇ ਬਾਅਦ, ਕਿਉਂਕਿ ਬੈਂਡ ਉਹਦੇ ਆ ਚੁੱਕੇ ਆ, ਫਿਰ ਕਿੰਨੀ ਫੀਸ ਲਓਗੇ, ਕਿੰਨੇ ਰੁਪਏ ਮਹੀਨਾ ਲਓਗੇ?
ਛੇ ਬੈਂਡ ਦੀ ਹੈਗੀ ਹੈ ਚਾਰ ਹਜ਼ਾਰ ਰੁਪਏ ਮਹੀਨਾ, ਸੱਤ ਬੈਂਡ ਦੀ ਹੈਗੀ ਹੈ ਅੱਠ ਹਜ਼ਾਰ ਰੁਪਏ, ਪਰ ਉਹ ਪਹਿਲਾਂ ਤੁਸੀਂ ਬੈਚ ਡਿਸਾਈਡ ਕਰੋਗੇ। ਜੇ ਤੁਸੀਂ ਛੇ ਬੈਂਡ ਵਾਲਾ ਬੈਚ ਪਹਿਲਾਂ ਤੇ ਡਿਟੇ ਅਟੈਂਡ ਕਰਿਆ ਹੋਇਆ, ਤੁਹਾਡੇ ਸੱਤ ਆ ਗਏ, ਫਿਰ ਤੁਹਾਡੀ ਚਾਰ ਹਜ਼ਾਰ ਹੀ ਲੱਗੂਗੀ। ਪਰ ਜੇ ਤੁਸੀਂ ਸੱਤ ਬੈਂਡ ਵਾਲੇ ਚ ਆ ਗਏ ਤਾਂ ਫਿਰ ਤੁਹਾਡੀ ਅੱਠ ਹਜ਼ਾਰ ਰੁਪਏ ਲੱਗੂਗੀ। ਪਰ ਅ, ਫਰਕ ਇਹ ਹੋਏਗਾ, ਛੇ ਬੈਂਡ 'ਚ ਛੇ ਬੈਂਡ ਦੀ ਗਾਰੰਟੀ ਹੈ, ਸੱਤ ਬੈਂਡ 'ਚ ਸੱਤ ਬੈਂਡ ਦੀ ਗਾਰੰਟੀ ਹੈ।
ਆਫਿਸ ਦਾ ਐਡਰੈਸ ਅਤੇ ਫੋਨ ਨੰਬਰ ਜ਼ਰੂਰ ਦੇ ਦਿਓ ਜੀ।
ਅ, ਵੀਰ ਜ਼ੈਡੋ ਐਕਸਪਰਟ ਕੁਰਾਲੀ ਦੇ ਵਿੱਚ ਬੱਸ ਸਟੈਂਡ ਤੋਂ ਖਾਲਸਾ ਸਕੂਲ ਸਾਰਿਆਂ ਨੂੰ ਪਤਾ ਹੈ, ਉਹਦੇ ਸਾਹਮਣੇ ਸਾਡਾ ਆਫਿਸ ਹੈਗਾ ਆ ਤੇ ਕੰਟੈਕਟ ਨੰਬਰ ਹੈ ਜਿਹੜਾ ਸਾਡੇ ਸਾਈਟ ਤੇ ਜਾਂ ਵੀਡੀਓ 'ਚ ਵੀ ਚੱਲ ਰਿਹਾ, ਕੰਟੈਕਟ ਕਰ ਸਕਦੇ ਹੋ।
ਅ, ਵੀਰ ਜੀ, ਆਈਟਸ IELTS ਵੱਲੋਂ ਇਹ ਨਵਾਂ ਅ, ਜਿਹੜਾ ਅ, ਫਾਰਮੂਲਾ ਲਿਆਂਦਾ ਗਿਆ ਹੈ ਅਤੇ ਹੁਣ ਮੁਫਤ ਦੇ ਵਿੱਚ ਬੱਚਿਆਂ ਨੂੰ IELTS ਕਰਵਾਈ ਜਾਵੇਗੀ, ਜਿਹੜੇ ਕਿ ਜ਼ਰੂਰਤਮੰਦ ਬੱਚੇ ਨੇ, ਅਤੇ ਇਹ ਆਫਰ ਹਰ ਇੱਕ ਤੇ ਲਾਗੂ ਹੋਵੇਗੀ ਅਤੇ ਜੇਕਰ ਛੇ ਬੈਂਡ ਬੱਚੇ ਦੇ ਆਉਂਦੇ ਨੇ ਤੇ ਉਸ ਤੋਂ ਬਾਅਦ ਹੀ ਫੀਸ ਲਿੱਤੀ ਜਾਵੇਗੀ। ਤੇ ਜ਼ਰੂਰ ਤੁਸੀਂ ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ ਅਤੇ ਜੇਕਰ ਤੁਸੀਂ ਆਪਣੇ ਬੱਚਿਆਂ ਨੂੰ ਇੱਥੇ ਐਡਮਿਸ਼ਨ ਦਿਵਾਉਣਾ ਚਾਹੁੰਦੇ ਹੋ ਤਾਂ ਲਿਮਟਿਡ ਸੀਟਾਂ ਤੇ ਜ਼ਰੂਰ ਇੱਥੇ ਅੱਜ ਹੀ ਪੁੱਜੋ।